ਪਤੀ ਆਪਣੀ ਪਤਨੀ ਨੂੰ ਇੰਨਾ ਪਿਆਰ ਕਰਦਾ ਸੀ ਕਿ ਜਿਹੜੀ ਘਰ ਤੋਂ ਬਾਹਰ ਦੋ ਘਰ ਛੱਡ ਕੇ ਪਰਾਂ ਹੀ ਰਹਿੰਦੀ ਸੀ, ਉਸ ਦੇ ਲਈ ਘਰੋਂ ਸਮਾਨ ਚੱਕ-ਚੱਕ ਕੇ ਦਿੰਦਾ ਰਿਹਾ। ਉਸ ਦੀ ਹਰ ਇੱਛਾ ਪੂਰੀ ਕਰਨ ਦੇ ਲਈ ਉਸਨੇ ਕੋਈ ਕਸਰ ਨਹੀਂ ਛੱਡੀ ਸੀ ਅਤੇ ਦਿਨ ਰਾਤ ਉਹ ਮਿਹਨਤ ਵੀ ਕਰਦਾ ਸੀ। ਟੈਕਸੀ ਡਰਾਈਵਰੀ ਦਾ ਕੰਮ ਕਰਦਾ ਹੋਇਆ ਉਹ ਆਪਣੇ ਪਰਿਵਾਰ ਨੂੰ ਪਾਲ ਰਿਹਾ ਸੀ ਅਤੇ ਨਾਲ ਹੀ ਪਤਨੀ ਅਤੇ ਮਾਸੂਮ ਛੋਟੇ ਜਿਹੇ ਪੁੱਤ ਨੂੰ ਵੀ ਹਰ ਖੁਸ਼ੀ ਦੇਣਾ ਚਾਹੁੰਦਾ ਸੀ। ਖੰਨਾ ਦੇ ਧਰਮਪੁਰਾ ਦੀ ਮੁਹੱਲੇ ਦੀ ਇਹ ਘਟਨਾ, ਜਿੱਥੇ ਮੁੰਡੇ ਦੀ ਜਾਨ ਜਾਣ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰਾਂ ਨੇ ਉਸਦੀ ਪਤਨੀ ਤੇ ਅਤੇ ਉਸਦੇ ਸਾਲੇ ਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਨੇ ਅਤੇ ਉਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਹੋ ਚੁੱਕਿਆ ਹੈ। ਮ੍ਰਿਤਕ ਦੀ ਪਛਾਣ ਚੌਵੀ ਸਾਲਾ ਲੱਕੀ ਸਿੰਘ ਦੇ ਤੌਰ ਤੇ ਕੀਤੀ ਗਈ ਹੈ। ਦੱਸਦੇ ਕਿ ਧਰਮਪੁਰਾ ਮੁਹੱਲਾ ਦੇ ਮਹਾਵੀਰ ਸਿੰਘ ਨੇ ਦੱਸਿਆ ਕਿ ਉਸਦੇ ਮੁੰਡੇ ਦਾ ਵਿਆਹ ਤਿੰਨ ਸਾਲ ਪਹਿਲਾਂ ਹੋਇਆ ਸੀ। ਸਹੁਰੇ ਘਰ ਦੇ ਨਾਲ ਉਸਦੀ ਅਣਬਣ ਚੱਲ ਰਹੀ ਸੀ ਤੇ ਇੱਧਰ ਮਾਸੂਮ ਪੁੱਤ ਪੈਦਾ ਹੋਣ ਤੋਂ ਬਾਅਦ ਵੀ ਘਰ ਦੇ ਹਾਲਾਤ ਨਹੀਂ ਬਦਲੇ। ਇਸ ਬੱਚੇ ਦੀ ਉਮਰ ਮਹਿਜ਼ ਡੇਢ ਸਾਲ ਦੀ ਹੈ ਅਤੇ ਇਹ ਆਪਣੇ ਸਿਰ ਤੋਂ ਪਿਓ ਦਾ ਸਾਇਆ ਗਵਾ ਚੁੱਕਿਆ। ਪਤੀ ਪਤਨੀ ਦੇ ਝਗੜੇ ਦੇ ਵਿੱਚ ਇੱਕ ਹੱਸਦਾ ਖੇਡਦਾ ਹੋਇਆ ਇਹ ਪਰਿਵਾਰ ਖਤਮ ਹੋਇਆ। ਘਰ ਦੇ ਵਿੱਚ ਚੱਲ ਰਹੀਆਂ ਦਿੱਕਤਾਂ ਦੇ ਚਲਦੇ ਹੋਏ, ਕਲੇਸ਼ ਦੇ ਚਲਦੇ ਹੋਏ ਪਤੀ ਦੀ ਜਾਨ ਗਈ ਹੈ, ਇਹ ਦੱਸਿਆ ਜਾ ਰਿਹਾ ਹੈ। ਅਤੇ ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਪੁੱਤ ਆਪਣੀ ਪਤਨੀ ਦੇ ਨਾਲ ਰਹਿਣਾ ਚਾਹੁੰਦਾ ਸੀ, ਆਪਣੇ ਬੱਚੇ ਦੇ ਨਾਲ ਰਹਿਣਾ ਚਾਹੁੰਦਾ ਸੀ, ਪਰ ਅਜਿਹਾ ਨਹੀਂ ਹੋ ਸਕਿਆ, ਜਿਸ ਦੇ ਚਲਦੇ ਹੋਏ ਉਸ ਦੀ ਪਤਨੀ ਪੂਜਾ ਰਾਣੀ ਅਤੇ ਸਾਲਾ ਅਮਰ ਇਸ ਦੇ ਲਈ ਜ਼ਿੰਮੇਵਾਰ ਨੇ ਅਤੇ ਦੋਹਾਂ ਦੇ ਖਿਲਾਫ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਇਆ ਗਿਆ ਹੈ। ਪੁਲਿਸ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇਗਾ। ਪੁਲਿਸ ਨੇ ਮੁੰਡੇ ਦੀ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੁਹਾਡਾ ਹੀ
ਮੇਰਾ ਮਹਾਵੀਰ।
ਕੀ ਗੱਲ ਕੀ ਹੋਈ ਹੈ ਜੀ?
ਉਹਦਾ ਉਹਨਾਂ ਦੀ ਘਰ ਵਾਲੀ ਨਾਲ ਅਣਬਣ ਜਿਹੀ ਹੋਈ ਹੋਈ ਸੀ।
ਕੀ ਕੀਤਾ ਕੀ ਹੈ ਮੁੰਡੇ ਨੇ ਜੀ?
ਮੁੰਡੇ ਨੇ।
ਉਦੋਂ ਘਰੇ ਹੈਗੇ ਸੀ ਬਾਕੀ ਜਣੇ ਜੀ?
ਆ ਗਏ ਤੀ ਜੀ, ਉਹ ਆਪਣੇ ਕਮਰੇ 'ਚ ਪਿਆ ਸੀ, ਅਸੀਂ ਆਪਣੇ ਬਰਾਂਡੇ 'ਚ ਪਏ ਸੀ।
ਤੇ ਕ- ਕਦ- ਕਦੋਂ ਕਲੇਸ਼ ਚੱਲਦਾ ਸੀ ਘਰ ਵਾਲੇ ਨਾਲ ਜੀ?
ਇਹ ਹੋ ਗਿਆ ਜੀ ਤੇ ਮਹੀਨਾ ਕੁ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਤੰਗ ਕਰਦੇ ਸੀਗੇ ਜੀ ਉਹ ਜੀ, ਕੀ ਕਹਿੰਦੇ ਸੀ?
ਉਹ ਕਹਿੰਦੇ ਤਲਾਕ ਤਲਾਕ, ਸਾਨੂੰ ਖਰਚਾ ਖਰਚਾ ਦਵਾਓ, ਖਰਚਾ ਤੇ ਦਿਓ ਸਾਡਾ। ਉਹ ਮੁੰਡੇ ਨੂੰ ਲੈਣ ਜਾਂਦਾ, ਉਹਦੀ ਉਹਦੇ ਨਾਲ ਕ- ਮਾਰਾ ਮਾਰਾ ਪਿੱਟੀ ਵੀ ਕਰੀ ਹੈ ਇਹਨਾਂ ਨੇ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਚੌਵੀ ਸਾਲ ਦਾ ਸੀ।
ਨਾਮ ਕੀ ਸੀ ਉਹਦਾ?
ਲੱਕੀ।
ਕੋਈ ਰਾਤ ਵੀ ਕਹਿੰਦੇ ਆਈ ਸੀ ਉਹਦੀ ਵਾਈਫ ਘਰੇ ਕੋਈ?
ਹਾਂਜੀ।
ਅੱਜ ਰਾਤ ਵੀ ਉਹਦੇ ਘਰੇ ਮਤਲਬ ਕਿ ਹੋ ਕੇ ਗਈ ਹੈ ਉਹ।
ਤੇ ਰਾਤ ਵੀ ਕੋਈ ਕਲੇਸ਼ ਕੀਤਾ ਜਾਂ ਕੀ ਹੋਇਆ ਜੀ ਜਿਸ ਤਰ੍ਹਾਂ?
ਤੇ ਰਾਤ ਨੂੰ ਜੀ ਪ- ਬਾਅਦ ਚ ਮੈਨੂੰ ਨਹੀਂ ਪਤਾ ਬਈ ਨੌ ਦਸ ਵਜੇ ਦੇ ਵਿਚਾਲੇ ਕੁਛ ਇਹਨਾਂ ਦੇ ਆਈ ਹੋਣੀ ਆ ਲੜਾਈ, ਇਹਨਾਂ ਦੇ ਆਪਸ ਚ ਕੋਈ ਬੋਲਬਾਣੀ ਹੋਈ ਹੋਈ ਹੋਣੀ।
ਤੁਹਾਨੂੰ ਕੀ ਲੱਗਦਾ ਕੀ ਤੋਂ ਮੁੰਡਾ ਤੰਗ ਹੈ, ਕਿਹੜੇ ਕਿਹੜੇ ਬੰਦੇ ਜ਼ਿੰਮੇਵਾਰ ਨੇ ਉਹਦੇ ਲਈ ਜੀ?
ਉਹ ਤਾਂ ਜੀ ਲਿਖ ਕੇ ਗਿਆ ਜੀ, ਉਹ ਪਰਚਾ ਲਿਖ ਕੇ ਗਿਆ।
ਉਹਦੇ ਚ ਕੀ ਕੀ ਕਿਹੜੇ ਬੰਦੇ ਦਾ ਨਾਮ ਲਿਖਿਆ ਉਹਦੇ ਜੀ?
ਇੱਕ ਤਾਂ ਜੀ ਉਹਦਾ ਸਾਲਾ, ਇੱਕ ਉਹਦੀ ਘਰ ਵਾਲੀ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਹੁਣ ਤ- ਤਿੰਨ ਸਾਲ ਹੋ ਗਏ ਸੀ ਜੀ, ਤਿੰਨ ਚਾਰ ਸਾਲ ਹੋ ਗਏ ਸੀ।
ਕੀ ਮੰਗ ਕੀ ਕਰਦੇ ਹੋ ਜੀ? ਪੁਲਿਸ ਤੋਂ ਕੀ ਮੰਗ ਕਰਦੇ ਹੋ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ?
ਬਸ ਸਾਨੂੰ ਤਾਂ ਸਾਡਾ ਜਵਾਕ ਚਲਿਆ ਗਿਆ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ?
ਇਹਨਾਂ ਦਾ ਮਹੀਨੇ ਕੁ ਪਹਿਲਾਂ ਤਾਂ ਰੌਲਾ ਚੱਲ ਰਿਹਾ ਸੀਗਾ ਮੀਆਂ ਬੀਵੀ ਦਾ, ਤੇ ਉਹ ਤਿੰਨ ਕੁ ਵਜੇ ਆਵਾਜ਼ ਮਾਰੀ ਘਰਦਿਆਂ ਨੇ, ਮੈਂ ਸੁੱਤਾ ਪਿਆ ਸੀ ਆਪਣੇ ਘਰੇ ਰਾਤ ਨੂੰ।
ਤੇ ਕੀ ਗੱਲਬਾਤ, ਕਦੇ ਪਹਿਲਾਂ ਵੀ ਕਦੇ ਲੜਾਈ ਹੋਈ ਘਰੇ ਨਾਲ ਘਰੇ ਜੀ?
ਨਹੀਂ, ਉਹਨਾਂ ਦਾ ਆਪਸ ਵਿੱਚ ਘਰੇਲੂ ਝ- ਉਹਦੇ ਘਰੇ ਵਾਈਫ ਨਾਲ ਲੜਾਈ ਸੀਗੀ, ਉਹ ਕਿਸੇ ਨਾਲ ਕੋਈ ਕਿਸੇ ਨਾਲ ਫਾਲਤੂ ਗੱਲ ਨਹੀਂ ਕਰਦਾ ਸੀ ਮੁੰਡਾ, ਕੰਮ ਕਾਰ ਠੀਕ ਕਰਦਾ ਸੀ, ਕੋਈ ਦਿੱਕਤ ਨਹੀਂ ਸੀ ਮਹੱਲੇ ਦੇ ਸਾਹਮਣੇ।
ਕਿੰਨਾ ਟਾਈਮ ਹੋਇਆ ਸੀ ਵਿਆਹ ਨੂੰ ਹੋਏ ਜੀ?
ਹੋ ਗਏ ਤਿੰਨ ਕੁ ਸਾਲ ਹੋ ਗਏ।
ਬੱਚਾ ਵੀ ਹੈ ਕੋਈ?
ਇੱਕ ਜਵਾਕ ਹੈ ਡੇਢ ਕੁ ਸਾਲ ਦਾ।
ਤੇ ਕਿਸ ਤ- ਤਰ੍ਹਾਂ ਨਾਲ ਸਹੁਰੇ ਤੰਗ ਕਰਦੇ ਸੀ ਉਹਨੂੰ ਜੀ? ਕੋਈ ਡਿਮਾਂਡ ਕਰਦੇ ਜਾਂ ਕੀ ਕਹਿੰਦੇ ਸੀ ਉਹਨੂੰ?
ਡਿਮਾਂਡ ਤਾਂ ਨਹੀਂ, ਇਹੀ ਪਤਾ ਲੱਗਿਆ ਸੀ ਵੀ ਉਹ ਨਾ ਕੁੜੀ ਵਿਆਹ ਕੇ ਜਦ ਗਈ ਸੀਗੀ, ਦੋ ਘਰ ਛੱਡ ਕੇ ਘਰ ਹੈ, ਉਹਨਾਂ ਤੋਂ ਖਰਚਾ ਪਾਣੀ ਭਾਲਦੇ ਸੀ ਉਹ ਤੋਂ। ਕਦੀ ਜੋ ਵੀ ਕਰਦਾ ਕੋਈ ਰਾਸ਼ਨ ਪਾਣੀ ਚੁੱਪਚਾਪ ਚੱਕ ਕੇ ਚੋਰੀ ਕਰਕੇ ਦੇ ਦੇਣਾ। ਪਹਿਲਾਂ ਇੱਕ ਉਹਨਾਂ ਨੇ ਕਈ ਸਮਾਨ ਵੀ ਚੱਕ ਚੁੱਕ ਕੇ ਦਿੱਤਾ ਇਹਨੇ, ਇਹ ਵੀ ਪਤਾ ਲੱਗਿਆ ਸੀਗਾ। ਉਹਦਾ ਸਾਰਾ ਖਰਚਾ ਰਹਿੰਦੇ ਉਹਦੇ ਕਿਰਾਏ ਤੇ ਸੀ, ਉਹ ਸਾਰਾ ਖਰਚਾ ਇਹਨਾਂ ਤੋਂ ਭਾਲਦੀ ਸੀ ਉਹ ਮੁੰਡੇ ਤੋਂ, ਇਹਨਾਂ ਨੂੰ ਟੌਰਚਰ ਕਰਨ ਲੱਗੀ ਸੀ।
ਕਰਦੇ ਪੁਲਿਸ ਤੋਂ?
ਵੈਸੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ।
ਆਪਣੇ ਜਿਹੜਾ ਕੇਸ ਆਇਆ ਜੀ?
ਅੱਜ ਨਾ ਸਾਡੇ ਕੋਲੇ ਮਹਾਂਵੀਰ ਨੇ ਇੱਕ ਇਤਲਾਹ ਦਿੱਤੀ ਸੀਗੀ ਕਿ ਮੇਰਾ ਮੁੰਡਾ ਲੱਖੀ ਸਿੰਘ ਸੀਗਾ, ਜਿਹਦੀ ਉਮਰ ਤੀਹ ਸਾਲ ਦੀ। ਅਸੀਂ ਮਹਾਂਵੀਰ ਦੇ ਬਿਆਨ ਤੇ ਬਿਆਨ ਲੈ ਕੇ ਮੁਕੱਦਮਾ ਦਰਜ ਰਜਿਸਟਰ ਕਰਤਾ। ਬਾਕੀ ਅਗਲੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ ਹੈ। ਉਹਨੇ ਆਪਣੀ ਮਿਸਿਸ ਪੂਜਾ ਤੇ ਭਰਾ ਅਮਰ ਦਾ ਬਿਆਨ ਲਿਖਿਆ, ਤੇ ਨਾਂ ਲਿਖਿਆ ਉਹਨੇ। ਹਾਂਜੀ, ਉਹਨਾਂ ਨੂੰ ਜਲਦੀ ਜਲਦੀ ਅਰੈਸਟ ਕੀਤਾ ਜਾਊਗਾ।